ਮੇਰਾ ਨਾਮ ਸਿਮਰਨ ਹੈ। ਮੈਂ ਬਹੁਤ ਸੋਹਣੀ ਸੀ, ਇਸ ਲਈ ਬਹੁਤ ਛੋਟੀ ਉਮਰ ਵਿੱਚ ਹੀ ਮੇਰੇ ਰਿਸ਼ਤੇ ਆਉਣੇ ਸ਼ੁਰੂ ਹੋ ਗਏ ਸੀ। ਇਸ ਲਈ ਮੇਰੇ ਪਿਤਾ ਜੀ ਨੇ ਮੇਰਾ ਵਿਆਹ ਆਪਣੇ ਦੋਸਤ ਦੇ ਮੁੰਡੇ ਨਾਲ ਕਰਵਾ ਦਿੱਤਾ ਸੀ, ਜਿਸ ਦਾ ਨਾਮ ਮੇਹਰ ਸੀ। ਮੇਹਰ ਮੈਨੂੰ ਬਹੁਤ ਪਿਆਰ ਕਰਦਾ ਸੀ। ਜਦੋਂ ਤੱਕ ਉਹ ਜਿਉਂਦੇ ਸੀ, ਉਹਨਾਂ ਨੇ ਮੈਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ ਸੀ। ਸਾਡੀ ਜ਼ਿੰਦਗੀ ਦੇ ਅੱਠ ਸਾਲ ਬਹੁਤ ਹੀ ਸਕੂਨ ਨਾਲ ਨਿਕਲੇ ਸੀ, ਪਰ ਅਚਾਨਕ ਉਹਨਾਂ ਦੀ ਮੌਤ ਹੋ ਗਈ। ਮੇਰੇ ਘਰ ਵਾਲੇ ਦੀ ਮੌਤ ਤੋਂ ਬਾਅਦ ਮੇਰੇ ਸਹੁਰੇ ਪਰਿਵਾਰ ਨੇ ਮੇਰਾ ਜੀਣਾ ਮੁਸ਼ਕਲ ਕਰ ਦਿੱਤਾ ਸੀ। ਉਹਨਾਂ ਦੀਆਂ ਅੱਖਾਂ ਵਿੱਚ ਮੇਰਾ ਵਜੂਦ ਰੜਕਦਾ ਸੀ, ਕਿਉਂਕਿ ਮੇਰਾ ਇੱਕ ਮੁੰਡਾ ਵੀ ਸੀ। ਮੇਰੇ ਜੇਠ ਅਤੇ ਦਿਓਰ ਨੂੰ ਇੱਦਾਂ ਲੱਗਦਾ ਸੀ ਕਿ ਜੇਕਰ ਇਹ ਸਾਡੇ ਵਿੱਚ ਰਹੇਗੀ ਤਾਂ ਅੱਧੀ ਜਾਇਦਾਦ ਦੀ ਮਾਲਕ ਬਣੇਗੀ, ਇਸ ਲਈ ਉਹ ਮੈਨੂੰ ਘਰੋਂ ਕੱਢਣਾ ਚਾਹੁੰਦੇ ਸੀ। ਮੈਂ ਜਿਵੇਂ ਤਿਵੇਂ ਕਰਕੇ ਬੜੀ ਮੁਸ਼ਕਲ ਨਾਲ ਇੱਕ ਮਹੀਨਾ ਆਪਣੇ ਸਹੁਰੇ ਪਰਿਵਾਰ ਵਿੱਚ ਗੁਜ਼ਾਰਿਆ ਤੇ ਇੱਕ ਮਹੀਨੇ ਬਾਅਦ ਮੇਰੇ ਜੇਠ ਨੇ ਇਹ ਫੈਸਲਾ ਸੁਣਾਇਆ ਕਿ ਤੂੰ ਸਾਡੇ ਇਸ ਪਰਿਵਾਰ ਵਿੱਚ ਨਹੀਂ ਰਹਿ ਸਕਦੀ, ਕਿਉਂਕਿ ਘਰ ਵਾਲੇ ਦੀ ਮੌਤ ਤੋਂ ਬਾਅਦ ਤੇਰਾ ਸਾਡੇ ਘਰ ਵਿੱਚ ਰਹਿਣਾ ਬਹੁਤ ਮੁਸ਼ਕਲ ਹੋਵੇਗਾ, ਇਸ ਲਈ ਤੂੰ ਇਹ ਘਰ ਛੱਡ ਕੇ ਚਲੀ ਜਾ। ਮੈਂ ਇਹ ਗੱਲ ਚੰਗੀ ਤਰ੍ਹਾਂ ਜਾਣਦੀ ਸੀ ਕਿ ਉਹ ਮੈਨੂੰ ਇਹ ਕਿਉਂ ਕਹਿ ਰਹੇ ਆ। ਮੇਰੇ ਕੋਲ ਇਸ ਘਰ ਦੇ ਇਲਾਵਾ ਹੋਰ ਕੋਈ ਟਿਕਾਣਾ ਵੀ ਨਹੀਂ ਸੀ, ਕਿਉਂਕਿ ਮੇਰੇ ਪਾਪਾ ਤੇ ਮਾਂ ਦੀ ਮੌਤ ਹੋ ਚੁੱਕੀ ਸੀ ਤੇ ਮੇਰਾ ਭਰਾ ਵਿਆਹਿਆ ਹੋਇਆ ਸੀ। ਮੇਰੀ ਭਾਬੀ ਮੈਨੂੰ ਚਾਰ ਦਿਨ ਤੋਂ ਵੱਧ ਉੱਥੇ ਬਰਦਾਸ਼ਤ ਨਹੀਂ ਕਰ ਸਕਦੀ ਸੀ। ਇਸ ਲਈ ਮੈਂ ਆਪਣੇ ਸਹੁਰੇ ਪਰਿਵਾਰ ਦੇ ਪੈਰਾਂ ਵਿੱਚ ਡਿੱਗ ਗਈ ਤੇ ਉਹਨਾਂ ਦੇ ਅੱਗੇ ਫਰਿਆਦ ਕੀਤੀ ਕਿ ਮੈਨੂੰ ਇਸ ਘਰ ਵਿੱਚੋਂ ਨਾ ਕੱਢੋ, ਬੇਸ਼ੱਕ ਮੈਨੂੰ ਮੇਰੇ ਘਰ ਵਾਲੇ ਦੀ ਜਾਇਦਾਦ ਵਿੱਚੋਂ ਕੁਝ ਨਾ ਦਿਓ, ਪਰ ਮੇਰੇ ਸਹੁਰੇ ਪਰਿਵਾਰ ਨੂੰ ਮੇਰੇ ਉੱਤੇ ਤੇ ਮੇਰੇ ਮੁੰਡੇ ਉੱਤੇ ਬਿਲਕੁਲ ਵੀ ਰਹਿਮ ਨਹੀਂ ਆਇਆ। ਇਸ ਲਈ ਉਹਨਾਂ ਨੇ ਮੈਨੂੰ ਘਰੋਂ ਕੱਢ ਦਿੱਤਾ। ਮੈਂ ਆਪਣੇ ਮੁੰਡੇ ਨੂੰ ਲੈ ਕੇ ਆਪਣੇ ਪੇਕੇ ਆ ਗਈ। ਮੇਰੇ ਭਰਾ ਨੇ ਮੈਨੂੰ ਦੇਖ ਕੇ ਘੁੱਟ ਕੇ ਜੱਫੀ ਪਾ ਲਈ। ਦੋ ਤਿੰਨ ਦਿਨ ਤਾਂ ਭਾ ਮੇਰਾ ਭਾਬੀ ਨੇ ਵੀ ਬਹੁਤ ਧਿਆਨ ਰੱਖਿਆ, ਪਰ ਕੁਝ ਦਿਨਾਂ ਬਾਅਦ ਮੇਰੀ ਭਾਬੀ ਨੂੰ ਇਹ ਅਹਿਸਾਸ ਹੋਇਆ ਕਿ ਮੈਂ ਤੇ ਮੇਰਾ ਮੁੰਡਾ ਹੁਣ ਮੇਰੇ ਭਰਾ ਦੀ ਜ਼ਿੰਮੇਵਾਰੀ ਬਣ ਗਏ ਸਾਰੀ ਉਮਰ ਲਈ। ਇਸ ਵੇਲੇ ਮੇਰੀ ਭਾਬੀ ਦਾ ਰਵੱਈਆ ਵੀ ਹੁਣ ਮੇਰੇ ਨਾਲ ਖਰਾਬ ਹੋ ਗਿਆ ਸੀ। ਮੈਂ ਉਸ ਘਰ ਦੀ ਕੁੜੀ ਤੋਂ ਕਦੋਂ ਨੌਕਰਾਣੀ ਬਣ ਗਈ, ਮੈਨੂੰ ਪਤਾ ਹੀ ਨਹੀਂ ਲੱਗਿਆ। ਮੇਰਾ ਭਰਾ ਸਾਰਾ ਦਿਨ ਨੌਕਰੀ ਤੇ ਹੁੰਦਾ, ਮੇਰੀ ਭਾਬੀ ਸਾਰਾ ਘਰ ਦਾ ਕੰਮ ਮੇਰੇ ਤੇ ਛੱਡ ਦਿੰਦੀ ਤੇ ਆਪਣੇ ਕਮਰੇ ਵਿੱਚ ਆਰਾਮ ਕਰਦੀ ਰਹਿੰਦੀ। ਮੈਨੂੰ ਘਰ ਦੇ ਕੰਮ ਕਰਨ ਵਿੱਚ ਕੋਈ ਦਿੱਕਤ ਨਹੀਂ ਸੀ, ਪਰ ਜਦੋਂ ਭਾਬੀ ਮੈਨੂੰ ਤਾਅਨੇ ਮਾਰਦੀ, ਉਹਨਾਂ ਦੁਆਰਾ ਕੀਤੇ ਗਏ ਮੇਰੇ ਉੱਤੇ ਅਹਿਸਾਨ ਜਤਾਉਂਦੀ, ਤਾਂ ਮੇਰਾ ਦਿਲ ਬਹੁਤ ਦੁਖੀ ਹੁੰਦਾ ਸੀ। ਮੇਰਾ ਭਰਾ ਦੇ ਮੁੰਡੇ ਮੇਰੇ ਮੁੰਡੇ ਦੀ ਉਮਰ ਦੀ ਤਕਰੀਬਨ ਸੇਮ ਹੀ ਸੀ। ਇਸ ਲਈ ਮੇਰੀ ਭਾਬੀ ਨੇ ਆਪਣੇ ਮੁੰਡੇ ਦੀ ਐਡਮਿਸ਼ਨ ਤਾਂ ਬਹੁਤ ਵਧੀਆ ਸਕੂਲ ਵਿੱਚ ਕਰਵਾਈ ਸੀ ਅਤੇ ਮੇਰੇ ਮੁੰਡੇ ਨੂੰ ਘਰ ਦੇ ਕੰਮਕਾਜ ਲਈ ਲਾ ਰੱਖਿਆ ਸੀ। ਪਰ ਇਹ ਗੱਲ ਮੇਰੇ ਤੋਂ ਇਲਾਵਾ ਬਿਲਕੁਲ ਵੀ ਬਰਦਾਸ਼ਤ ਨਹੀਂ ਹੋਈ। ਮੈਂ ਦਿਨ ਰਾਤ ਉਹਨਾਂ ਦੀ ਸੇਵਾ ਕਰਦੀ ਸੀ, ਪਰ ਉਹ ਮੈਨੂੰ ਤੇ ਮੇਰੇ ਮੁੰਡੇ ਨੂੰ ਬਿਲਕੁਲ ਵੀ ਚੰਗਾ ਨਹੀਂ ਸਮਝਦੇ ਸੀ। ਮੈਂ ਆਪਣੇ ਭਰਾ ਨਾਲ ਆਪਣੇ ਮੁੰਡੇ ਦੀ ਪੜ੍ਹਾਈ ਬਾਰੇ ਗੱਲ ਕੀਤੀ ਤਾਂ ਮੇਰੇ ਭਰਾ ਮੁੰਡੇ ਦਾ ਸਕੂਲ ਵਿੱਚ ਨਾਮ ਲਿਖਵਾ ਦਿੱਤਾ ਸੀ, ਪਰ ਇਹ ਗੱਲ ਮੇਰੀ ਭਾਬੀ ਤੋਂ ਬਰਦਾਸ਼ਤ ਨਾ ਹੋਈ। ਇਸ ਲਈ ਘਰ ਵਿੱਚ ਰੋਜ਼ਾਨਾ ਝਗੜਾ ਹੁੰਦਾ ਸੀ। ਇੱਕ ਦਿਨ ਮੈਂ ਤੰਗ ਆ ਕੇ ਆਪਣੇ ਘਰ ਭਰਾ ਨੂੰ ਇਹ ਗੱਲ ਕਹਿ ਦਿੱਤੀ ਕਿ ਤੁਸੀਂ ਕੋਈ ਵੱਡੀ ਉਮਰ ਦਾ ਵਿਅਕਤੀ ਦੇਖ ਕੇ ਮੇਰਾ ਵਿਆਹ ਉਸ ਨਾਲ ਕਰਵਾ ਦਿਓ, ਤਾਂ ਜੋ ਮੇਰਾ ਤੇ ਮੇਰੀ ਮੁੰਡੇ ਦੀ ਜ਼ਿੰਮੇਵਾਰੀ ਚੱਕ ਸਕੇ। ਮੇਰਾ ਭਰਾ ਵੀ ਮਜਬੂਰ ਸੀ, ਕਿਉਂਕਿ ਉਹ ਸਾਰੀ ਜ਼ਿੰਦਗੀ ਮੇਰੇ ਖਰਚੇ ਨਹੀਂ ਚੁੱਕ ਸਕਦਾ ਸੀ। ਇਸ ਲਈ ਮੇਰੇ ਭਰਾ ਨੇ ਰਿਸ਼ਤੇ ਕਰਵਾਉਣ ਵਾਲੀ ਆਂਟੀ ਦੇ ਜ਼ਰੀਏ ਮੇਰੇ ਲਈ ਇੱਕ ਰਿਸ਼ਤਾ ਲੱਭ ਲਿਆ। ਉਸ ਵਿਅਕਤੀ ਦੀ ਉਮਰ ਸੱਠ ਸਾਲ ਸੀ, ਪਰ ਇੱਕ ਬਹੁਤ ਵੱਡਾ ਬਿਜ਼ਨਸਮੈਨ ਸੀ। ਮੇਰਾ ਮੁੰਡਾ ਇਸ ਰਿਸ਼ਤੇ ਲਈ ਰਾਜ਼ੀ ਨਹੀਂ ਸੀ। ਉਹ ਬਹੁਤ ਉਦਾਸ ਸੀ। ਉਹ ਮੈਨੂੰ ਕਹਿਣ ਲੱਗਾ ਕਿ ਮਾਂ, ਤੁਸੀਂ ਦੁਬਾਰਾ ਵਿਆਹ ਨਾ ਕਰਾਓ, ਨਹੀਂ ਤਾਂ ਮੈਂ ਘਰ ਛੱਡ ਕੇ ਚਲਾ ਜਾਵਾਂਗਾ। ਮੈਂ ਆਪਣੇ ਮੁੰਡੇ ਦੀ ਵਜ੍ਹਾ ਕਰਕੇ ਦੂਸਰੇ ਵਿਆਹ ਤੋਂ ਇਨਕਾਰ ਕਰ ਦਿੱਤਾ ਅਤੇ ਆਪਣੀ ਭਾਬੀ ਤੋਂ ਤੰਗ ਆ ਕੇ ਆਪਣੇ ਭਰਾ ਦਾ ਘਰ ਛੱਡ ਦਿੱਤਾ। ਇੱਕ ਛੋਟੇ ਜਿਹੇ ਘਰ ਵਿੱਚ ਰਹਿਣ ਲੱਗ ਪਈ। ਇੱਕ ਸਕੂਲ ਵਿੱਚ ਇੱਕ ਛੋਟੀ ਜਿਹੀ ਨੌਕਰੀ ਕਰਨ ਲੱਗ ਪਈ ਤੇ ਬੜੀ ਮੁਸ਼ਕਲ ਨਾਲ ਆਪਣੀ ਜ਼ਿੰਦਗੀ ਦੀ ਗੱਡੀ ਨੂੰ ਘੜੀਸਣ ਲੱਗ ਪਈ ਸੀ। ਮੈਂ ਵਿਧਵਾ ਹੋਣ ਤੋਂ ਬਾਅਦ ਇਹ ਵਕਤ ਵੀ ਦੇਖਿਆ ਸੀ ਕਿ ਜਦੋਂ ਇੱਕ ਟਾਈਮ ਦੀ ਰੋਟੀ ਖਾਂਦੀ ਤੇ ਦੋ ਟਾਈਮ ਭੁੱਖੀ ਰਹਿੰਦੀ ਸੀ। ਕਦੇ-ਕਦੇ ਇਹ ਸੋਚ ਕੇ ਮੇਰੀਆਂ ਅੱਖਾਂ ਵਿੱਚ ਹੰਝੂ ਆ ਜਾਂਦੇ ਸੀ। ਜਦੋਂ ਤੱਕ ਮੇਰੇ ਘਰ ਵਾਲੇ ਦਾ ਸਾਇਆ ਮੇਰੇ ਉੱਤੇ ਸੀ ਤਾਂ ਮੇਰੀ ਜ਼ਿੰਦਗੀ ਕਿੰਨੀ ਸੋਹਣੀ ਸੀ, ਪਰ ਮੇਰੇ ਘਰ ਵਾਲੇ ਦੀ ਮੌਤ ਤੋਂ ਬਾਅਦ ਦੁਨੀਆ ਦੇ ਅਸਲੀ ਰੰਗ ਮੇਰੇ ਸਾਹਮਣੇ ਆਉਣ ਲੱਗ ਪਏ ਸੀ ਕਿ ਇੱਕ ਔਰਤ ਨੂੰ ਆਪਣੀ ਜ਼ਿੰਦਗੀ ਉਦੋਂ ਹੀ ਸੋਹਣੀ ਹੁੰਦੀ ਹੈ ਜਦੋਂ ਉਹਦੀ ਜ਼ਿੰਦਗੀ ਵਿੱਚ ਇੱਕ ਮਰਦ ਹੋਵੇ। ਇਹ ਗੱਲ ਦਾ ਅਹਿਸਾਸ ਮੈਨੂੰ ਮੇਰੇ ਘਰ ਵਾਲੇ ਮਿਹਰ ਦੀ ਮੌਤ ਤੋਂ ਬਾਅਦ ਬਹੁਤ ਸ਼ਿੱਦਤ ਨਾਲ ਮਹਿਸੂਸ ਹੋਣ ਲੱਗ ਪਿਆ ਸੀ। ਕਦੇ-ਕਦੇ ਮੇਰਾ ਭਰਾ ਮੈਨੂੰ ਮਿਲਣ ਲਈ ਆਉਂਦਾ ਸੀ, ਪਰ ਉਹ ਮੈਨੂੰ ਦੇਖ ਕੇ ਬਹੁਤ ਦੁਖੀ ਹੋ ਜਾਂਦਾ ਸੀ, ਕਿਉਂਕਿ ਉਹ ਬਿਲਕੁਲ ਨਹੀਂ ਚਾਹੁੰਦਾ ਸੀ ਕਿ ਮੈਂ ਇਸ ਤਰ੍ਹਾਂ ਦਰ-ਦਰ ਦੀਆਂ ਠੋਕਰਾਂ ਖਾਵਾਂ। ਪਰ ਮੈਨੂੰ ਵੀ ਇਹ ਗੱਲ ਚੰਗੀ ਨਹੀਂ ਲੱਗਦੀ ਸੀ ਕਿ ਮੇਰੀ ਵਜ੍ਹਾ ਕਰਕੇ ਮੇਰੇ ਭਰਾ ਦੀ ਵਿਆਹੀ ਵਰੀ ਜ਼ਿੰਦਗੀ ਵਿੱਚ ਕੋਈ ਵੀ ਝਗੜਾ ਹੋਵੇ। ਮੈਂ ਆਪਣੇ ਸਕੂਲ ਦੀ ਨੌਕਰੀ ਵਾਲੀ ਤਨਖਾਹ ਤੇ ਭਰਾ ਦੇ ਦਿੱਤੇ ਹੋਏ ਕੁਝ ਪੈਸਿਆਂ ਨੂੰ ਜੋੜ ਕੇ ਇੱਕ ਦੁਕਾਨ ਕੀਤੀ ਸੀ, ਜਿਸ ਵਿੱਚ ਮੈਂ ਔਰਤਾਂ ਦੇ ਕੱਪੜੇ ਤੇ ਉਹਨਾਂ ਦਾ ਜ਼ਰੂਰੀ ਸਮਾਨ ਰੱਖਦੀ ਸੀ। ਹੌਲੀ-ਹੌਲੀ ਮੇਰੀ ਮਿਹਨਤ ਦੇ ਰੰਗ ਲੱਗਣ ਲੱਗ ਪਏ। ਮੈਂ ਆਪਣੀ ਮਿਹਨਤ ਨਾਲ ਆਪਣੀ ਦੁਕਾਨ ਨੂੰ ਬਹੁਤ ਅੱਗੇ ਲੈ ਗਈ ਸੀ। ਹੁਣ ਮੇਰਾ ਮੁੰਡਾ ਵੀ ਬਹੁਤ ਵਧੀਆ ਸਕੂਲ ਵਿੱਚ ਪੜ੍ਹਦਾ ਸੀ ਤੇ ਮੈਂ ਉਹਦੀ ਪੜ੍ਹਾਈ ਵੱਲ ਵੀ ਪੂਰਾ ਧਿਆਨ ਦਿੰਦੀ ਸੀ। ਮੈਂ ਆਪਣੀ ਇਸ ਛੋਟੀ ਜਿਹੀ ਦੁਕਾਨ ਤੋਂ ਇੱਕ ਬਹੁਤ ਵੱਡਾ ਸਟੋਰ ਬਣਾ ਲਿਆ ਸੀ। ਮੇਰਾ ਆਪਣਾ ਘਰ ਵੀ ਸੀ, ਜਿਸ ਵਿੱਚ ਮੈਂ ਕੰਮ ਕਰਨ ਲਈ ਇੱਕ ਨੌਕਰਾਣੀ ਵੀ ਰੱਖੀ ਹੋਈ ਸੀ। ਹੁਣ ਮੇਰਾ ਮੁੰਡਾ ਵੀ ਹੌਲੀ-ਹੌਲੀ ਵੱਡਾ ਹੋ ਰਿਹਾ ਸੀ। ਇੱਕ ਦਿਨ ਅਚਾਨਕ ਕੀ ਹੋਇਆ ਕਿ ਮੇਰਾ ਦਿਓਰ ਸੂਰਜ ਮੇਰੀਆਂ ਅੱਖਾਂ ਸਾਹਮਣੇ ਆ ਗਿਆ। ਉਹਨੂੰ ਦੇਖ ਕੇ ਤਾਂ ਮੈਂ ਬਹੁਤ ਹੈਰਾਨ ਹੋ ਗਈ ਸੀ ਕਿ ਅੱਠ ਸਾਲ ਬਾਅਦ ਉਹ ਕਿਵੇਂ ਸਾਡੇ ਸਾਹਮਣੇ ਆ ਗਿਆ। ਪਰ ਉਹ ਆਪਣੇ ਕੀਤੇ ਹੋਏ ਤੇ ਬਹੁਤ ਸ਼ਰਮਿੰਦਾ ਸੀ ਤੇ ਮੇਰੇ ਅੱਗੇ ਹੱਥ ਜੋੜ ਕੇ ਮਾਫ਼ੀ ਮੰਗਣ ਲੱਗਿਆ ਤੇ ਰੋਣ ਲੱਗ ਪਿਆ। ਮੈਂ ਉਹਨਾਂ ਨੂੰ ਮਾਫ਼ ਤਾਂ ਨਹੀਂ ਕਰਨਾ ਚਾਹੁੰਦੀ ਸੀ, ਪਰ ਉਹ ਮੇਰੇ ਘਰ ਵਾਲੇ ਮਿਹਰ ਦਾ ਭਰਾ ਸੀ। ਮੇਰਾ ਘਰ ਵਾਲਾ ਮਿਹਰ ਆਪਣੇ ਛੋਟੇ ਭਰਾ ਸੂਰਜ ਨੂੰ ਬਹੁਤ ਪਿਆਰ ਕਰਦਾ ਸੀ।
ਮੈਂ ਉਸ ਨੂੰ ਮਾਫ਼ ਕਰ ਦਿੱਤਾ। ਹੁਣ ਸੂਰਜ ਦਾ ਸਾਡੇ ਘਰੇ ਆਉਣਾ ਜਾਣਾ ਸ਼ੁਰੂ ਹੋ ਗਿਆ ਅਤੇ ਉਹ ਮੇਰੇ ਮੁੰਡੇ ਨੂੰ ਵੀ ਬਹੁਤ ਪਿਆਰ ਕਰਨ ਲੱਗ ਪਿਆ ਸੀ, ਕਿਉਂਕਿ ਸੂਰਜ ਦਾ ਮੁੰਡਾ ਤਾਂ ਮੇਰੇ ਮੁੰਡੇ ਦੀ ਹਮ ਉਮਰ ਸੀ, ਇਕੱਠੇ ਹੀ ਇੱਕ ਸਕੂਲ ਵਿੱਚ ਪੜ੍ਹਦੇ ਸੀ। ਮੇਰੇ ਸਟੋਰ ਦਾ ਕੰਮ ਬਹੁਤ ਵਧੀਆ ਚੱਲ ਰਿਹਾ ਸੀ। ਮੈਂ ਆਪਣੇ ਸਟੋਰ ਵਿੱਚ ਕੁਝ ਵਿਧਵਾ ਔਰਤਾਂ ਤੇ ਬੇਸਹਾਰਾ ਔਰਤਾਂ ਨੂੰ ਵੀ ਨੌਕਰੀ ਦਿੱਤੀ ਸੀ। ਇੱਕ ਦਿਨ ਕੀ ਹੋਇਆ ਕਿ ਮੇਰੀ ਨੌਕਰਾਣੀ ਨੇ ਮੈਨੂੰ ਕਿਹਾ ਕਿ ਮੈਡਮ ਜੀ, ਤੁਹਾਡਾ ਮੁੰਡਾ ਬਹੁਤ ਪਰੇਸ਼ਾਨ ਰਹਿੰਦਾ, ਉਹ ਆਪਣੇ ਆਪ ਨੂੰ ਇੱਕ ਕਮਰੇ ਵਿੱਚ ਹੀ ਬੰਦ ਕਰਕੇ ਰੱਖਦਾ। ਜਦੋਂ ਮੈਂ ਇਹ ਗੱਲ ਸੁਣੀ ਤਾਂ ਮੈਂ ਬਹੁਤ ਪਰੇਸ਼ਾਨ ਹੋ ਗਈ ਸੀ, ਪਰ ਮੈਂ ਆਪਣੇ ਮੁੰਡੇ ਨੂੰ ਦੀ ਬਹੁਤ ਵਧੀਆ ਤੇ ਚੰਗੀ ਪਰਵਰਿਸ਼ ਦਿੱਤੀ ਸੀ, ਕਿਉਂਕਿ ਮੈਨੂੰ ਇਸ ਗੱਲ ਦਾ ਯਕੀਨ ਸੀ ਕਿ ਉਹ ਕਿਸੇ ਵੀ ਗਲਤ ਰਸਤੇ ਜਾਂ ਕੋਈ ਗਲਤ ਹਰਕਤ ਨਹੀਂ ਕਰੇਗਾ, ਪਰ ਫਿਰ ਵੀ ਮੇਰਾ ਆਪਣੇ ਮੁੰਡੇ ਤੋਂ ਪੁੱਛਣ ਦਾ ਫਰਜ਼ ਬਣਦਾ ਸੀ। ਇਸ ਲਈ ਮੈਂ ਆਪਣੇ ਮੁੰਡੇ ਨੂੰ ਪੁੱਛਿਆ ਕਿ ਤੂੰ ਇੰਨਾ ਪਰੇਸ਼ਾਨ ਕਿਉਂ ਹੈ? ਤਾਂ ਮੇਰੇ ਮੁੰਡੇ ਨੇ ਮੈਨੂੰ ਜਵਾਬ ਦਿੱਤਾ ਕਿ ਮੇਰੇ ਟੈਸਟ ਆਉਣ ਵਾਲੇ ਆ, ਇਸ ਲਈ ਮੈਂ ਆਪਣੇ ਟੈਸਟਾਂ ਦੀ ਤਿਆਰੀ ਵਿੱਚ ਬਿਜ਼ੀ ਰਹਿੰਦਾ। ਕੁਝ ਦਿਨਾਂ ਤੋਂ ਮੇਰੀ ਵੀ ਤਬੀਅਤ ਖਰਾਬ ਚੱਲ ਰਹੀ ਸੀ। ਇੱਕ ਦਿਨ ਮੈਂ ਸਟੋਰ ਤੋਂ ਘਰ ਵਾਪਸ ਆ ਰਹੀ ਸੀ ਤਾਂ ਮੈਂ ਆਪਣੇ ਮੁੰਡੇ ਦੇ ਪੈਰਾਂ ਵਿੱਚ ਚੱਕਰ ਖਾ ਕੇ ਡਿੱਗ ਪਈ। ਮੇਰਾ ਮੁੰਡਾ ਮੈਨੂੰ ਤੁਰੰਤ ਹੀ ਨਾਲ ਦੇ ਕਲੀਨਿਕ ਵਿੱਚ ਲੈ ਗਿਆ। ਉੱਥੇ ਡਾਕਟਰ ਦੀਆਂ ਗੱਲਾਂ ਸੁਣ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ, ਜਦੋਂ ਡਾਕਟਰ ਨੇ ਮੈਨੂੰ ਦੱਸਿਆ ਕਿ ਮੈਂ ਤਿੰਨ ਮਹੀਨਿਆਂ ਤੋਂ ਪ੍ਰੈਗਨੈਂਟ ਹਾਂ। ਡਾਕਟਰ ਦੀ ਇਹ ਗੱਲ ਸੁਣ ਕੇ ਮੇਰਾ ਅੱਠ ਸਾਲ ਪੁਰਾਣਾ ਵਜੂਦ ਮੇਰੀਆਂ ਅੱਖਾਂ ਸਾਹਮਣੇ ਆ ਗਿਆ, ਪਰ ਮੈਨੂੰ ਇਹ ਗੱਲ ਸਮਝ ਨਹੀਂ ਆ ਰਹੀ ਸੀ ਕਿ ਇਸ ਤਰ੍ਹਾਂ ਮੇਰੇ ਨਾਲ ਕੀ ਹੋਇਆ, ਕਿਵੇਂ। ਮੈਂ ਡਾਕਟਰ ਨੂੰ ਫਿਰ ਦੁਬਾਰਾ ਤੋਂ ਪੁੱਛਿਆ ਕਿ ਸ਼ਾਇਦ ਤੁਹਾਨੂੰ ਕੋਈ ਗਲਤਫਹਿਮੀ ਹੋਈ ਹੈ, ਪਰ ਡਾਕਟਰ ਨੇ ਕਿਹਾ, ਨਹੀਂ, ਤੁਹਾਡੀ ਰਿਪੋਰਟ ਬਿਲਕੁਲ ਸਹੀ ਹੈ। ਹੁਣ ਮੇਰੇ ਸਾਹਮਣੇ ਮੇਰੇ ਘਰ ਵਾਲੇ ਮੇਰ ਦਾ ਚਿਹਰਾ ਘੁੰਮ ਰਿਹਾ ਸੀ, ਕਿਉਂਕਿ ਮੈਂ ਉਹਨੂੰ ਬਹੁਤ ਪਿਆਰ ਕਰਦੀ ਸੀ ਤੇ ਮੈਂ ਸੁਪਨੇ ਵਿੱਚ ਵੀ ਉਹਨਾਂ ਨੂੰ ਕਦੇ ਧੋਖਾ ਦੇਣ ਬਾਰੇ ਸੋਚ ਨਹੀਂ ਸਕਦੀ ਸੀ। ਮੇਰੇ ਘਰ ਵਾਲੇ ਦੀ ਮੌਤ ਨੂੰ ਤਾਂ ਬਹੁਤ ਸਾਲ ਹੋ ਗਏ ਸੀ ਤੇ ਫਿਰ ਮੈਂ ਤਿੰਨ ਮਹੀਨਿਆਂ ਦੀ ਪ੍ਰੈਗਨੈਂਟ ਕਿਵੇਂ ਹੋ ਗਈ? ਉਹਨਾਂ ਦੀ ਮੌਤ ਤੋਂ ਬਾਅਦ ਕਿਸੇ ਵੀ ਵਿਅਕਤੀ ਨਾਲ ਮੇਰਾ ਕੋਈ ਵੀ ਸੰਬੰਧ ਨਹੀਂ ਸੀ ਤੇ ਨਾ ਰੱਖਿਆ ਸੀ, ਕਿਉਂਕਿ ਮੈਂ ਉਹਨਾਂ ਦੀ ਜਗ੍ਹਾ ਕਿਸੇ ਨੂੰ ਨਹੀਂ ਦੇ ਸਕਦੀ ਸੀ। ਪਰ ਮੇਰੀਆਂ ਅੱਖਾਂ ਵਿੱਚ ਹੰਝੂ ਆ ਰਹੇ ਸੀ। ਆਪਣੀਆਂ ਰਿਪੋਰਟਾਂ ਨੂੰ ਦੇਖ ਕੇ ਮੇਰੇ ਘਰ ਵਾਲੇ ਦੀ ਜਗ੍ਹਾ ਕਿਸੇ ਹੋਰ ਨੇ ਲੈ ਲਈ ਸੀ। ਡਾਕਟਰ ਦੀ ਇਹ ਗੱਲ ਨੇ ਮੇਰੀ ਜ਼ਿੰਦਗੀ ਵਿੱਚ ਉਥਲ-ਪੁਥਲ ਮਚਾ ਦਿੱਤੀ ਸੀ। ਫਿਰ ਮੈਂ ਡਾਕਟਰ ਦੀਆਂ ਰਿਪੋਰਟਾਂ ਲੈ ਕੇ ਜਦੋਂ ਬਾਹਰ ਆਈ ਤਾਂ ਸਾਹਮਣੇ ਮੇਰਾ ਮੁੰਡਾ ਬੈਠਾ ਸੀ। ਉਹਦੇ ਵੱਲ ਦੇਖ ਕੇ ਮੈਂ ਹੋਰ ਵੀ ਪਰੇਸ਼ਾਨ ਹੋ ਗਈ। ਮੈਂ ਉਸ ਨੂੰ ਜਵਾਬ ਦਿੱਤਾ ਕਿ ਮੇਰੀ ਤਬੀਅਤ ਕੁਝ ਦਿਨਾਂ ਤੋਂ ਠੀਕ ਨਹੀਂ ਚੱਲ ਰਹੀ ਤੇ ਕਮਜ਼ੋਰੀ ਸੀ, ਇਸ ਲਈ ਮੈਂ ਚੱਕਰ ਖਾ ਕੇ ਡਿੱਗ ਗਈ। ਉਹ ਮੇਰੇ ਤੋਂ ਪੁੱਛਣ ਲੱਗ ਪਿਆ ਕਿ ਤੁਹਾਨੂੰ ਕੀ ਹੋਇਆ ਸੀ, ਤੁਸੀਂ ਇੱਦਾਂ ਚੱਕਰ ਖਾ ਕੇ ਕਿਉਂ ਡਿੱਗ ਗਏ ਸੀ? ਇੱਥੇ ਮੈਂ ਆਪਣੇ ਮੁੰਡੇ ਨੂੰ ਝੂਠ ਬੋਲ ਦਿੱਤਾ ਕਿ ਹੁਣ ਮੇਰਾ ਮੁੰਡਾ ਵੀ ਮੇਰੇ ਨਾਲ ਨਾਰਾਜ਼ ਹੋ ਗਿਆ ਸੀ, ਕਿਉਂਕਿ ਉਹ ਮੈਨੂੰ ਕਹਿਣ ਲੱਗਿਆ ਕਿ ਮੇਰੇ ਪਿਤਾ ਦੀ ਮੌਤ ਤੋਂ ਬਾਅਦ ਤੁਸੀਂ ਆਪਣਾ ਬਿਲਕੁਲ ਵੀ ਧਿਆਨ ਨਹੀਂ ਰੱਖਦੇ, ਇਸ ਲਈ ਹੁਣ ਤੁਸੀਂ ਹੁਣ ਆਪਣਾ ਪੂਰਾ ਧਿਆਨ ਰੱਖੋਗੇ, ਤੁਸੀਂ ਘਰ ਵਿੱਚ ਹੀ ਰਹੋਗੇ, ਘਰ ਦਾ ਸਾਰਾ ਕੰਮ ਨੌਕਰਾਣੀ ਕਰੇਗੀ, ਤੁਸੀਂ ਬੈੱਡ ਰੈਸਟ ਹੀ ਕਰੋਗੇ।
ਉਹ ਮੈਨੂੰ ਕਹਿਣ ਲੱਗਾ ਕਿ ਜਦੋਂ ਆਪਾਂ ਘਰ ਵਿੱਚ ਨੌਕਰਾਣੀ ਰੱਖੀ ਹੋਈ ਹੈ ਤਾਂ ਤੁਹਾਨੂੰ ਘਰ ਵਿੱਚ ਕੰਮ ਕਰਨ ਦੀ ਕੋਈ ਜ਼ਰੂਰਤ ਨਹੀਂ। ਹੁਣ ਮੈਂ ਇੰਨਾ ਛੋਟਾ ਨਹੀਂ ਹਾਂ ਕਿ ਤੁਸੀਂ ਮੇਰੀ ਫਿਕਰ ਕਰੋ। ਮੈਂ ਇਹ ਗੱਲ ਜਾਣਦਾ ਹਾਂ ਕਿ ਪਾਪਾ ਦੀ ਡੈਥ ਤੋਂ ਬਾਅਦ ਤੁਸੀਂ ਮੈਨੂੰ ਤੁਹਾਨੂੰ ਮੇਰੀ ਬਹੁਤ ਫਿਕਰ ਹੈ, ਪਰ ਫਿਰ ਵੀ ਤੁਸੀਂ ਆਪਣਾ ਧਿਆਨ ਤਾਂ ਰੱਖਣਾ ਹੈ। ਮੈਂ ਆਪਣੇ ਮੁੰਡੇ ਦੀਆਂ ਗੱਲਾਂ ਸੁਣ ਕੇ ਦੁੱਖ ਵਿੱਚ ਵੀ ਮੁਸਕਰਾ ਰਹੀ ਸੀ, ਪਰ ਮੈਂ ਆਪਣੇ ਘਰ ਵਾਲੇ ਦੀ ਅਚਾਨਕ ਮੌਤ ਤੋਂ ਬਾਅਦ ਪਹਿਲਾਂ ਬਹੁਤ ਦੁਖੀ ਸੀ ਤੇ ਹੁਣ ਡਾਕਟਰ ਦੀ ਇਹ ਵਾਲੀ ਰਿਪੋਰਟ ਦੇਖ ਕੇ ਮੈਂ ਹੋਰ ਵੀ ਦੁਖੀ ਹੋ ਗਈ ਸੀ। ਹੁਣ ਸਾਲਾਂ ਬਾਅਦ ਇਹ ਖਬਰ ਨੇ ਮੈਨੂੰ ਹਿਲਾ ਦਿੱਤਾ ਸੀ। ਫਿਰ ਉਸ ਸਮੇਂ ਮੇਰੇ ਕੋਲ ਮੇਰਾ ਮੁੰਡਾ ਨਾ ਹੁੰਦਾ ਤਾਂ ਮੈਂ ਉਸ ਟਾਈਮ ਜਿਉਣ ਦੀ ਆਸ ਵੀ ਛੱਡ ਦਿੰਦੀ। ਪਰ ਕਦੇ-ਕਦੇ ਮੁਹੱਬਤ ਅਤੇ ਉਮੀਦ ਇਨਸਾਨ ਦੀਆਂ ਅੱਖਾਂ ਉੱਤੇ ਇਹੋ ਜਿਹੀ ਪੱਟੀ ਬੰਨ੍ਹ ਦਿੰਦੀ ਹੈ ਕਿ ਉਹਨੂੰ ਸਾਹਮਣੇ ਵਾਲੇ ਦੀਆਂ ਬੁਰਾਈਆਂ ਨਜ਼ਰ ਨਹੀਂ ਆਉਂਦੀਆਂ। ਸ਼ਾਇਦ ਮੇਰੇ ਨਾਲ ਵੀ ਕੁਝ ਇੱਦਾਂ ਦਾ ਹੀ ਹੋਇਆ ਸੀ। ਮੈਂ ਆਪਣੇ ਮੁੰਡੇ ਨੂੰ ਇੰਨਾ ਪਿਆਰ ਕਰਦੀ ਸੀ ਕਿ ਮੈਂ ਉਹਦੀ ਖਾਮੋਸ਼ੀ ਜਾਣ ਹੀ ਨਹੀਂ ਪਾਈ ਸੀ। ਹੁਣ ਮੈਂ ਆਪਣੇ ਮੁੰਡੇ ਨਾਲ ਘਰ ਆ ਗਈ ਸੀ ਅਤੇ ਅੱਗੇ ਦਾ ਬਾਰੇ ਸੋਚ ਰਹੀ ਸੀ। ਇਹ ਸਾਰਾ ਕੁਝ ਕਿਵੇਂ ਮੁਮਕਿਨ ਹੋ ਸਕਦਾ ਸੀ? ਹੁਣ ਤਾਂ ਮੈਂ ਦੁਨੀਆ ਵਾਲਿਆਂ ਨੂੰ ਤੇ ਆਪਣੇ ਮੁੰਡੇ ਨੂੰ ਕੀ ਜਵਾਬ ਦੇਵਾਂਗੀ? ਸਾਰੇ ਸਵਾਲ ਸੋਚ-ਸੋਚ ਕੇ ਮੇਰੀ ਸਿਹਤ ਹੋਰ ਵੀ ਖਰਾਬ ਹੋ ਰਹੀ ਸੀ। ਮੈਂ ਸੱਚ ਦਾ ਪਤਾ ਲਗਾਉਣਾ ਸੀ, ਪਰ ਮੈਂ ਸੋਚ ਰਹੀ ਸੀ ਕਿ ਸੱਚ ਦਾ ਪਤਾ ਲਗਾਵਾਂ ਤਾਂ ਲਗਾਵਾਂ ਕਿਵੇਂ? ਦੂਜੀ ਗੱਲ, ਮੈਂ ਆਪਣੇ ਮੁੰਡੇ ਵਿੱਚ ਬਹੁਤ ਬਦਲਾਅ ਮਹਿਸੂਸ ਕਰ ਰਹੀ ਸੀ ਕਿ ਉਹਦੇ ਟੈਸਟਾਂ ਵਿੱਚ ਬਹੁਤ ਘੱਟ ਨੰਬਰ ਆ ਰਹੇ ਸੀ। ਮੈਨੂੰ ਵੀ ਇਹ ਗੱਲ ਦੀ ਬਹੁਤ ਫਿਕਰ ਸੀ ਕਿ ਮੇਰੇ ਮੁੰਡੇ ਦੀ ਮੈਡਮ ਨੇ ਮੈਨੂੰ ਫੋਨ ਤੇ ਇਹ ਗੱਲ ਦੱਸੀ ਸੀ ਕਿ ਤੁਹਾਡਾ ਮੁੰਡੇ ਦਾ ਧਿਆਨ ਅੱਜ ਕੱਲ੍ਹ ਬਿਲਕੁਲ ਵੀ ਪੜ੍ਹਾਈ ਵਿੱਚ ਨਹੀਂ, ਉਸ ਦਾ ਧਿਆਨ ਕਿਤੇ ਹੋਰ ਹੀ ਹੈ। ਹੁਣ ਮੈਂ ਆਪਣੇ ਮੁੰਡੇ ਨੂੰ ਲੈ ਕੇ ਇਹ ਹਰ ਇੱਕ ਗੱਲ ਆਪਣੇ ਦਿਓਰ ਸੂਰਜ ਨਾਲ ਖੁੱਲ੍ਹ ਕੇ ਕਰ ਲੈਂਦੀ ਸੀ, ਕਿਉਂਕਿ ਮੇਰਾ ਮੁੰਡਾ ਹੁਣ ਉਮਰ ਦੇ ਜਿਸ ਹਿੱਸੇ ਵਿੱਚ ਸੀ, ਅਸੀਂ ਉਸਨੂੰ ਉਸ ਟਾਈਮ ਇੱਕ ਪਿਤਾ ਦੀ ਜ਼ਰੂਰਤ ਸੀ। ਉਹਦੇ ਪਿਓ ਦੀ ਡੈਥ ਤੋਂ ਬਾਅਦ ਮੈਂ ਇਹ ਚਾਹੁੰਦੀ ਸੀ ਕਿ ਉਹਦਾ ਚਾਚਾ ਉਹਦੇ ਸਿਰ ਉੱਤੇ ਹੱਥ ਰੱਖੇ ਤੇ ਉਸ ਉੱਤੇ ਕੜੀ ਨਜ਼ਰ ਰੱਖੇ ਤਾਂ ਜੋ ਉਹ ਕਿਸੇ ਗਲਤ ਰਸਤੇ ਵਿੱਚ ਨਾ ਚਲਾ ਜਾਵੇ। ਇਹੀ ਸੋਚ ਕੇ ਮੈਂ ਆਪਣੇ ਦਿਓਰ ਸੂਰਜ ਨੂੰ ਫੋਨ ਕੀਤਾ ਤੇ ਆਪਣੇ ਮੁੰਡੇ ਦੀ ਪੜ੍ਹਾਈ ਦੇ ਸਿਲਸਿਲੇ ਵਿੱਚ ਉਸ ਨਾਲ ਗੱਲ ਕੀਤੀ। ਉਹ ਮੈਨੂੰ ਕਹਿਣ ਲੱਗਾ ਕਿ ਭਾਬੀ, ਤੁਸੀਂ ਫਿਕਰ ਨਾ ਕਰੋ, ਜੋ ਇੱਕ ਡੇਲੀ ਪੜ੍ਹਾਈ ਕਰਨ ਲਈ ਘਰ ਆਉਂਦਾ ਸੀ ਮੇਰਾ ਮੁੰਡਾ, ਦੋਵੇਂ ਆਪਣੇ ਆ ਸਾਰਾ ਟਾਈਮ ਪੜ੍ਹਾਈ ਇੱਥੇ ਹੀ ਇਕੱਠੇ ਗੁਜ਼ਾਰਦੇ। ਆਪਣੇ ਦਿਓਰ ਸੂਰਜ ਦੀ ਗੱਲ ਸੁਣ ਕੇ ਮੈਂ ਕਾਫੀ ਤਸੱਲੀ ਵਿੱਚ ਹੋ ਗਈ। ਹੁਣ ਮੇਰਾ ਮੁੰਡਾ ਵੀ ਮੇਰੀ ਬਹੁਤ ਫਿਕਰ ਕਰਨ ਲੱਗ ਪਿਆ ਸੀ, ਪਰ ਮੈਂ ਆਪਣੀ ਇਸ ਪ੍ਰੈਗਨੈਂਸੀ ਦਾ ਕੀ ਕਰਦੀ, ਕਿਉਂਕਿ ਹੁਣ ਮੇਰਾ ਪੇਟ ਵੀ ਵੱਡਾ ਹੋਣ ਲੱਗ ਪਿਆ ਸੀ। ਡਾਕਟਰ ਨੇ ਮੈਨੂੰ ਇਹ ਗੱਲ ਸਾਫ਼-ਸਾਫ਼ ਕਹਿ ਦਿੱਤੀ ਸੀ ਕਿ ਤੁਸੀਂ ਜਿਸ ਉਮਰ ਵਿੱਚ ਹੋ, ਇਸ ਉਮਰ ਵਿੱਚ ਤੁਹਾਡੀ ਸਫਾਈ ਨਹੀਂ ਹੋ ਸਕਦੀ, ਇਸ ਲਈ ਤੁਸੀਂ ਆਪਣਾ ਪੂਰਾ ਧਿਆਨ ਰੱਖੋ। ਪਤਾ ਕਰਨ ਤੋਂ ਇਲਾਵਾ ਹੋਰ ਕੋਈ ਚਾਰਾ ਨਹੀਂ ਸੀ। ਮੈਂ ਇਹ ਪਤਾ ਕਰਾਂ ਕਿ ਇਹ ਬੱਚਾ ਕਿਸ ਦਾ ਹੈ। ਮੇਰੀ ਜ਼ਿੰਦਗੀ ਵਿੱਚ ਮੇਰੇ ਮੁੰਡੇ ਤੋਂ ਇਲਾਵਾ ਹੋਰ ਕੋਈ ਵੀ ਵਿਅਕਤੀ ਨਹੀਂ ਸੀ। ਮੇਰੇ ਲਈ ਇਹ ਹਕੀਕਤ ਜਾਣਨਾ ਬਹੁਤ ਮੁਸ਼ਕਲ ਸੀ ਕਿ ਇਹ ਸਭ ਕਿਸਨੇ ਤੇ ਕਿਉਂ ਕੀਤਾ। ਜਿਹੜਾ ਕੁਝ ਵੀ ਹੋਇਆ ਉਹ ਮੇਰੀ ਸੋਚ ਤੋਂ ਬਾਹਰ ਸੀ। ਮੇਰਾ ਮੰਨਣਾ ਇਹ ਸੀ ਕਿ ਰਾਤ ਦੇ ਹਨੇਰੇ ਦਾ ਸਹਾਰਾ ਲਿਆ ਹੋਵੇਗਾ ਕਿਸੇ ਨੇ, ਇਸ ਲਈ ਸੋਚ ਕੇ ਮੈਂ ਆਪਣੀ ਨੌਕਰਾਣੀ ਅੱਗੇ ਇਹ ਪੇਸ਼ਕਸ਼ ਰੱਖ ਦਿੱਤੀ ਕਿ ਜੇਕਰ ਉਹ ਇੱਕ ਰਾਤ ਮੇਰੇ ਬਿਸਤਰੇ ਉੱਤੇ ਸੌਂ ਜਾਵੇ ਤਾਂ ਮੈਂ ਉਸਨੂੰ ਦਸ ਹਜ਼ਾਰ ਰੁਪਏ ਦੇਵਾਂਗੀ। ਉਹ ਖੁਸ਼ੀ-ਖੁਸ਼ੀ ਦਸ ਹਜ਼ਾਰ ਦੇ ਲਾਲਚ ਵਿੱਚ ਰਾਜ਼ੀ ਹੋ ਗਈ। ਮੈਂ ਉਸਨੂੰ ਆਪਣੇ ਬਿਸਤਰੇ ਉੱਤੇ ਪਾ ਦਿੱਤਾ ਤੇ ਉਸਦਾ ਮੂੰਹ ਚਾਦਰ ਨਾਲ ਢੱਕ ਦਿੱਤਾ ਤੇ ਕਿਹਾ, ਜੋ ਕੁਝ ਮਰਜ਼ੀ ਹੋ ਜਾਏ, ਪਰ ਤੂੰ ਇੱਥੋਂ ਉੱਠੇਂਗੀ ਨਹੀਂ। ਫਿਰ ਮੈਂ ਹਾਲ ਦੇ ਕਮਰੇ ਵਿੱਚ ਖੁੱਲ੍ਹਣ ਵਾਲੀ ਖਿੜਕੀ ਪਿੱਛੇ ਜਾ ਕੇ ਲੁਕ ਗਈ। ਮੈਨੂੰ ਇਹ ਖੁਦ ਨਹੀਂ ਪਤਾ ਸੀ ਕਿ ਮੇਰਾ ਇਸ ਤਰ੍ਹਾਂ ਕਰਨ 'ਤੇ ਮੈਨੂੰ ਉਹ ਸਾਰਾ ਸੱਚ ਪਤਾ ਲੱਗੇਗਾ ਕਿ ਨਹੀਂ, ਪਰ ਮੈਂ ਪਤਾ ਲਗਾਉਣਾ ਚਾਹੁੰਦੀ ਸੀ ਕਿ ਮੇਰੇ ਨਾਲ ਜੋ ਕੁਝ ਹੋਇਆ ਉਸ ਦਾ ਜ਼ਿੰਮੇਵਾਰ ਕੌਣ ਹੈ। ਮੈਨੂੰ ਇਸ ਗੱਲ ਦਾ ਅਹਿਸਾਸ ਤਾਂ ਹੋ ਗਿਆ ਸੀ ਕਿਸੇ ਨੇ ਰਾਤ ਦੇ ਅੰਧੇਰੇ ਦਾ ਫਾਇਦਾ ਚੁੱਕ ਕੇ ਮੇਰੇ ਉੱਤੇ ਇਹ ਦਾਗ ਲਗਾਇਆ ਸੀ। ਕਾਫ਼ੀ ਦੇਰ ਰਾਤ ਤੱਕ ਖਿੜਕੀ ਕੋਲ ਖੜ੍ਹੇ ਰਹਿਣ ਦੇ ਬਾਵਜੂਦ ਵੀ ਕੋਈ ਹਲਚਲ ਨਹੀਂ ਹੋਈ ਤੇ ਅਚਾਨਕ ਨਾਲ ਦੇ ਕਮਰੇ ਦਾ ਦਰਵਾਜ਼ਾ ਖੁੱਲ੍ਹਿਆ। ਫਿਰ ਮੈਂ ਸਾਹ ਰੋਕ ਕੇ ਕਮਰੇ ਦੇ ਅੰਦਰ ਦਾ ਮੰਜ਼ਰ ਦੇਖਣ ਲੱਗੀ। ਇਹ ਦੇਖ ਕੇ ਤਾਂ ਮੇਰੀ ਜਾਨ ਨਿਕਲ ਗਈ। ਅੱਧੀ ਰਾਤ ਨੂੰ ਮੇਰੇ ਕਮਰੇ ਵਿੱਚ ਹੋਰ ਕੋਈ ਨਹੀਂ, ਬਲਕਿ ਮੇਰਾ ਮੁੰਡਾ ਹੀ ਆਇਆ ਸੀ, ਜਿਹਨੇ ਮੈਨੂੰ ਕਿਹਾ ਸੀ ਕਿ ਉਹ ਸਾਰੀ ਰਾਤ ਮੇਰੇ ਦਿਓਰ ਦੇ ਮੁੰਡੇ ਸੂਰਜ ਨਾਲ ਹੀ ਰਹੇਗਾ ਤੇ ਕੁਝ ਦੇਰ ਪਹਿਲਾਂ ਹੀ ਮੈਂ ਇਸ ਗੱਲ ਦੀ ਤਸੱਲੀ ਕੀਤੀ ਸੀ ਆਪਣੇ ਮੂੰਹੋਂ ਦਿਓਰ ਦੇ ਮੁੰਡੇ ਨੂੰ ਫੋਨ ਲਾ ਕੇ ਕਿ ਮੇਰਾ ਮੁੰਡਾ ਉਹਦੇ ਕੋਲ ਹੈ ਜਾਂ ਨਹੀਂ। ਮੇਰੇ ਦਿਓਰ ਦਾ ਮੁੰਡੇ ਨੇ ਮੈਨੂੰ ਇਹ ਗੱਲ ਕਹੀ ਸੀ ਕਿ ਉਸ ਦਾ ਮੁੰਡਾ ਮੇਰੇ ਕੋਲ ਹੈ। ਤੇਰਾ ਮੁੰਡਾ ਇਸ ਰਾਤ ਮੇਰੇ ਕਮਰੇ ਵਿੱਚ ਕੀ ਕਰ ਰਿਹਾ ਸੀ? ਮੈਂ ਸੋਚ ਕੇ ਪਰੇਸ਼ਾਨ ਹੋ ਗਈ। ਉਹ ਦੱਬੇ ਪੈਰਾਂ ਨਾਲ ਮੇਰੇ ਬਿਸਤਰੇ ਵੱਲ ਜਾ ਰਿਹਾ ਸੀ। ਮੇਰੀ ਨੌਕਰਾਣੀ ਨੂੰ ਆਪਣੀ ਮਾਂ ਸਮਝ ਕੇ ਉਹਦੇ ਪੈਰ ਨੂੰ ਹਿਲਾ ਰਿਹਾ ਸੀ ਕਿ ਉਹ ਚੈੱਕ ਕਰ ਰਿਹਾ ਹੋਵੇ ਕਿ ਮੈਂ ਗਹਿਰੀ ਨੀਂਦ ਵਿੱਚ ਸੌਂ ਰਹੀ ਹਾਂ ਜਾਂ ਨਹੀਂ। ਕਿਤੇ ਉਹਨੇ ਤਾਂ ਨਹੀਂ ਮੇਰੇ ਨਾਲ ਇਹ ਸਾਰਾ ਕੁਝ ਗਲਤ ਕੀਤਾ? ਇਹ ਸੋਚ-ਸੋਚ ਕੇ ਤਾਂ ਮੇਰਾ ਦਿਮਾਗ ਖਰਾਬ ਹੋ ਰਿਹਾ ਸੀ। ਮੈਨੂੰ ਮੇਰੀ ਆਪਣੀ ਸੋਚ ਉੱਤੇ ਸ਼ਰਮਿੰਦਗੀ ਮਹਿਸੂਸ ਹੋ ਰਹੀ ਸੀ। ਇੱਕ ਮਾਂ ਸੀ ਤੇ ਆਪਣੇ ਮੁੰਡੇ ਬਾਰੇ ਇੰਨੀਆਂ ਗਲਤ ਗੱਲਾਂ ਕਿਵੇਂ ਸੋਚ ਸਕਦੀ ਹਾਂ? ਜਦੋਂ ਮੇਰੇ ਮੁੰਡੇ ਨੂੰ ਇਹ ਯਕੀਨ ਹੋ ਗਿਆ ਕਿ ਨੌਕਰਾਣੀ ਯਾਨੀ ਕਿ ਮੈਂ ਗਹਿਰੀ ਨੀਂਦ ਵਿੱਚ ਸੌਂ ਰਹੀ ਹਾਂ, ਤਾਂ ਉਹ ਮੇਰੀ ਅਲਮਾਰੀ ਕੋਲ ਗਿਆ। ਉੱਥੇ ਬਹੁਤ ਸਾਰੇ ਪੈਸੇ ਕੱਢੇ। ਮੇਰੇ ਮੁੰਡੇ ਦੀ ਇਹ ਹਰਕਤ ਦੇਖ ਕੇ ਮੈਂ ਪਰੇਸ਼ਾਨ ਹੋ ਗਈ। ਮੈਂ ਆਪਣੇ ਆਪ ਨੂੰ ਰੋਕ ਨਾ ਪਾਈ ਤੇ ਬਹੁਤ ਹੀ ਜਲਦੀ-ਜਲਦੀ ਜਦੋਂ ਮੈਂ ਆਪਣੇ ਕਮਰੇ ਵਿੱਚ ਗਈ ਤਾਂ ਮੇਰਾ ਮੁੰਡਾ ਉੱਥੋਂ ਜਾ ਚੁੱਕਿਆ ਸੀ। ਜਦੋਂ ਮੇਰੇ ਮੁੰਡੇ ਨੇ ਮੈਨੂੰ ਆਪਣੇ ਸਾਹਮਣੇ ਦੇਖਿਆ ਤਾਂ ਉਹਦੇ ਹੋਸ਼ ਉੱਡ ਗਏ। ਜਦੋਂ ਮੈਂ ਆਪਣੇ ਮੁੰਡੇ ਤੇ ਗੁੱਸੇ ਨਾਲ ਪੁੱਛਿਆ ਕਿ ਇਹ ਸਾਰਾ ਕੁਝ ਕੀ ਹੈ? ਮੈਂ ਉਹਦੀ ਜੇਬ ਵਿੱਚੋਂ ਨੋਟਾਂ ਦੀਆਂ ਗੱਡੀਆਂ ਕੱਢੀਆਂ ਤੇ ਕਿਹਾ ਕਿ ਮੈਂ ਤੇਰੇ ਉੱਤੇ ਅੱਖਾਂ ਬੰਦ ਕਰਕੇ ਭਰੋਸਾ ਕਰਦੀ ਸੀ। ਤੂੰ ਮੇਰੇ ਭਰੋਸੇ ਨੂੰ ਬਹੁਤ ਠੇਸ ਪਹੁੰਚਾਈ। ਹੁਣ ਮੈਨੂੰ ਤੂੰ ਸੱਚ-ਸੱਚ ਦੱਸ ਕਿ ਸਾਰਾ ਕੁਝ ਹੋ ਕੀ ਰਿਹਾ? ਤੂੰ ਮੇਰੇ ਕਮਰੇ ਵਿੱਚ ਅੱਧੀ ਰਾਤ ਨੂੰ ਪੈਸੇ ਕਿਉਂ ਚੋਰੀ ਕਰ ਰਿਹਾ? ਆਪਣੀ ਜ਼ਿੰਦਗੀ ਵਿੱਚ ਪਹਿਲੀ ਵਾਰ ਆਪਣੇ ਮੁੰਡੇ ਨਾਲ ਇਸ ਤਰੀਕੇ ਨਾਲ ਗੱਲ ਕੀਤੀ ਸੀ। ਤੇ ਫਿਰ ਮੇਰੇ ਮੁੰਡੇ ਨੇ ਮੈਨੂੰ ਦੱਸਿਆ ਕਿ ਉਹਦੇ ਦਿਓਰ ਦੇ ਮੁੰਡੇ ਨੇ ਮੈਨੂੰ ਗਲਤ ਕੰਮਾਂ ਵਿੱਚ ਲਾ ਦਿੱਤਾ, ਇਸ ਲਈ ਉਹਨੂੰ ਪੈਸਿਆਂ ਦੀ ਜ਼ਰੂਰਤ ਪੈਂਦੀ ਹੈ ਤੇ ਉਹ ਆਪਣੇ ਦੋਸਤਾਂ ਨਾਲ ਰਲ ਕੇ ਸਾਰੀ ਰਾਤ ਇਹੀ ਕੰਮ ਕਰਦੇ। ਮੁੰਡੇ ਦੀ ਇਹ ਗੱਲ ਸੁਣ ਕੇ ਮੇਰੇ ਹੋਸ਼ ਉੱਡ ਗਏ।
ਕਿਉਂਕਿ ਮੇਰੇ ਦਿਓਰ ਸੂਰਜ ਨੇ ਮੈਨੂੰ ਇਵੇਂ ਦੀ ਕੋਈ ਗੱਲ ਨਹੀਂ ਦੱਸੀ ਸੀ, ਜਦਕਿ ਮੇਰਾ ਮੁੰਡਾ ਮੈਨੂੰ ਦੱਸ ਰਿਹਾ ਸੀ ਕਿ ਚਾਚੇ ਨੂੰ ਵੀ ਆਪਣੇ ਮੁੰਡੇ ਦੀਆਂ ਇਹਨਾਂ ਹਰਕਤਾਂ ਦਾ ਪਤਾ। ਫਿਰ ਉਸਨੇ ਮੇਰੇ ਉੱਤੇ ਇੱਕ ਇੱਕ ਇਹੋ ਜਿਹਾ ਖੁਲਾਸਾ ਕੀਤਾ ਜਿਸ ਨੂੰ ਸੁਣ ਕੇ ਮੇਰੇ ਸਿਰ ਤੇ ਪਹਾੜ ਟੁੱਟ ਗਿਆ। ਮੇਰੇ ਮੁੰਡੇ ਨੇ ਮੈਨੂੰ ਕਿਹਾ ਕਿ ਉਹ ਰੋਜ਼ ਰਾਤ ਨੂੰ ਮੇਰੇ ਦੁੱਧ ਵਿੱਚ ਬੇਹੋਸ਼ੀ ਦੀ ਦਵਾਈ ਮਿਲਾ ਕੇ ਜਾਂਦਾ ਸੀ, ਕਿਉਂਕਿ ਉਹਨੂੰ ਇੱਦਾਂ ਕਰਨ ਨਾਲ ਉਹਦੇ ਚਾਚੇ ਨੇ ਕਿਹਾ ਸੀ। ਉਹਦੀਆਂ ਇਹ ਗੱਲਾਂ ਸੁਣ ਕੇ ਮੇਰਾ ਦਿਮਾਗ ਸੁੰਨ ਹੋ ਗਿਆ। ਮੈਂ ਸੋਚ ਨਹੀਂ ਸਕਦੀ ਸੀ ਕਿ ਇੰਨੇ ਸਾਲਾਂ ਬਾਅਦ ਮੇਰਾ ਦਿਓਰ ਮੇਰੀ ਜ਼ਿੰਦਗੀ ਵਿੱਚ ਆਇਆ ਤੇ ਇੱਕ ਨਵੇਂ ਦੁੱਖ ਦੀ ਦਾਸਤਾਨ ਲਿਖ ਦਿੱਤੀ। ਮੇਰੇ ਵਿਧਵਾ ਹੋਣ ਤੋਂ ਬਾਅਦ ਉਹਨੇ ਮੈਨੂੰ ਕੋਈ ਸਹਾਰਾ ਨਹੀਂ ਦਿੱਤਾ, ਇਹ ਗੱਲ ਦਾ ਮੈਨੂੰ ਕੋਈ ਦੁੱਖ ਨਹੀਂ ਸੀ, ਪਰ ਮੇਰੇ ਜਵਾਨ ਮੁੰਡੇ ਨੂੰ ਗਲਤ ਕੰਮਾਂ ਉੱਤੇ ਲਾ ਕੇ ਆਪਣੇ ਹੀ ਘਰ ਵਿੱਚ ਚੋਰੀ ਕਰਨਾ ਸਿਖਾਉਂਦਾ ਸੀ, ਇਹ ਮੇਰੀਆਂ ਨਜ਼ਰਾਂ ਵਿੱਚ ਬਹੁਤ ਵੱਡਾ ਗੁਨਾਹ ਸੀ। ਇਹਨੂੰ ਹਰ ਰੋਜ਼ ਰਾਤ ਨੂੰ ਬੇਹੋਸ਼ ਕਰਨ ਦਾ ਮਤਲਬ ਮੈਂ ਚੰਗੀ ਤਰ੍ਹਾਂ ਸਮਝ ਗਈ ਸੀ। ਮੈਨੂੰ ਹੁਣ ਮੇਰੇ ਘਰ ਵਾਲੇ ਮਿਹਰ ਦੀ ਗੱਲ ਯਾਦ ਆ ਗਈ ਸੀ, ਕਿਉਂਕਿ ਮੇਰੇ ਘਰ ਵਾਲੇ ਨੇ ਮੈਨੂੰ ਵਿਆਹ ਦੇ ਸ਼ੁਰੂ ਦੇ ਦਿਨਾਂ ਵਿੱਚ ਮੈਨੂੰ ਇਹ ਗੱਲ ਸਮਝਾ ਦਿੱਤੀ ਸੀ ਕਿ ਸੂਰਜ ਦੀਆਂ ਆਦਤਾਂ ਕੁਝ ਠੀਕ ਨਹੀਂ ਤੇ ਉਸ ਤੋਂ ਦੂਰ ਹੀ ਰਹੀਂ, ਪਰ ਉਸ ਟਾਈਮ ਮੈਂ ਆਪਣੇ ਘਰ ਵਾਲੇ ਮਿਹਰ ਦੀਆਂ ਗੱਲਾਂ ਨਹੀਂ ਸਮਝ ਸਕੀ ਸੀ। ਅੱਜ ਅੱਠ ਸਾਲਾਂ ਬਾਅਦ ਮੈਨੂੰ ਇਸ ਗੱਲ ਦਾ ਮਤਲਬ ਸਮਝ ਆ ਗਿਆ ਸੀ। ਮੇਰਾ ਦਿਓਰ ਸੂਰਜ ਨੇ ਫਿਰ ਅੱਠ ਸਾਲ ਬਾਅਦ ਮੇਰੀ ਹੱਸਦੀ ਹੋਈ ਦੁਨੀਆ ਨੂੰ ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਮੈਨੂੰ ਕਾਰਨ ਨਹੀਂ ਪਤਾ ਸੀ। ਫਿਰ ਮੈਂ ਆਪਣੇ ਮੁੰਡੇ ਨੂੰ ਸਖਤੀ ਨਾਲ ਕਿਹਾ ਕਿ ਅੱਜ ਤੋਂ ਬਾਅਦ ਉਹ ਗਲਤ ਰਸਤੇ ਉੱਤੇ ਜਾਣ ਬਾਰੇ ਸੋਚੇਗਾ ਵੀ ਨਹੀਂ, ਤਾਂ ਮੈਂ ਖੁਦ ਅੱਧੀ ਰਾਤ ਨੂੰ ਸੂਰਜ ਦੇ ਘਰ ਪਹੁੰਚ ਗਈ। ਉਸ ਦੀ ਘਰਵਾਲੀ ਦੇ ਸਾਹਮਣੇ ਉਸ ਤੋਂ ਸਾਰੇ ਸਵਾਲ ਪੁੱਛਣ ਲੱਗੀ। ਪਹਿਲਾਂ ਤਾਂ ਉਹ ਕੁਝ ਨਹੀਂ ਬੋਲਿਆ ਤੇ ਫਿਰ ਉਸਨੇ ਸਾਰੀ ਹਕੀਕਤ ਦੱਸੀ ਕਿ ਮਿਹਰ ਦੀ ਮੌਤ ਤੋਂ ਬਾਅਦ ਮੈਨੂੰ ਘਰ ਵਿੱਚੋਂ ਕੱਢ ਕੇ ਉਹ ਲੋਕਾਂ ਨੇ ਸਾਡੀ ਸਾਰੀ ਜਾਇਦਾਦ ਤੇ ਕਬਜ਼ਾ ਕਰ ਲਿਆ ਸੀ। ਮੇਰਾ ਦਿਓਰ ਸੂਰਜ ਆਪਣੀ ਅਯਾਸ਼ੀ ਦੀ ਵਜ੍ਹਾ ਕਰਕੇ ਉਸ ਜਾਇਦਾਦ ਨੂੰ ਵੀ ਸੰਭਾਲ ਨਾ ਸਕਿਆ। ਉਸਨੇ ਘਰ ਦੀ ਹਰ ਇੱਕ ਚੀਜ਼ ਵੇਚ ਦਿੱਤੀ ਸੀ। ਉਹ ਬਹੁਤ ਮੁਸ਼ਕਲ ਕਰਕੇ ਘਰ ਦਾ ਗੁਜ਼ਾਰਾ ਕਰਦਾ ਸੀ। ਬਾਹਰੋਂ ਤਾਂ ਉਹ ਬਹੁਤ ਚੰਗੇ ਦਿਸਦੇ ਸੀ, ਪਰ ਹਕੀਕਤ ਵਿੱਚੋਂ ਅੰਦਰੋਂ ਖੋਖਲੇ ਹੋ ਚੁੱਕੇ ਸੀ। ਉਹ ਆਪਣੇ ਬੱਚਿਆਂ ਨੂੰ ਵੀ ਠੀਕ ਢੰਗ ਨਾਲ ਨਹੀਂ ਸੰਭਾਲ ਸਕਦਾ ਸੀ। ਉਸਦਾ ਮੁੰਡਾ ਨਸ਼ੇ ਕਰਦਾ ਸੀ ਤੇ ਗਲਤ ਰਸਤੇ ਉੱਤੇ ਪੈ ਗਿਆ ਸੀ। ਜਦੋਂ ਸੂਰਜ ਨੇ ਮੈਨੂੰ ਇੰਨਾ ਵੱਡਾ ਕਾਰੋਬਾਰ ਚਲਾਉਂਦੇ ਦੇਖਿਆ ਤਾਂ ਉਸਦੀ ਨੀਅਤ ਮੇਰੇ ਕਾਰੋਬਾਰ ਨੂੰ ਦੇਖ ਕੇ ਖਰਾਬ ਹੋਈ ਸੀ। ਮੈਨੂੰ ਵੀ ਦੇਖ ਕੇ ਉਸਦੀ ਨੀਅਤ ਖਰਾਬ ਹੋ ਗਈ ਸੀ, ਕਿਉਂਕਿ ਮੈਂ ਵੀ ਹੁਣ ਬਹੁਤ ਸੋਹਣੀ ਸੀ, ਇਸ ਲਈ ਉਹਨੇ ਮੇਰੇ ਮੁੰਡੇ ਨੂੰ ਆਪਣਾ ਨਿਸ਼ਾਨਾ ਬਣਾਇਆ। ਇਸ ਲਈ ਉਸ ਤੋਂ ਗਲਤ ਕੰਮ ਕਰਾਉਂਦਾ, ਹਰ ਰਾਤ ਮੇਰੇ ਨਾਲ ਬਦਕਾਰੀ ਕਰਦਾ ਸੀ। ਇੱਥੋਂ ਤੱਕ ਕਿ ਮੈਂ ਪ੍ਰੈਗਨੈਂਟ ਹੋ ਗਈ ਸੀ। ਹੁਣ ਇਹ ਸੋਚਿਆ ਸੀ ਕਿ ਜਦੋਂ ਮੈਂ ਪ੍ਰੈਗਨੈਂਸੀ ਬਦਨਾਮੀ ਤੋਂ ਉਸ ਨਾਲ ਵਿਆਹ ਕਰਾ ਲਵਾਂਗੀ ਤੇ ਇਸ ਤਰ੍ਹਾਂ ਉਹ ਮੇਰੇ ਸਾਰੇ ਕਾਰੋਬਾਰ ਦਾ ਮਾਲਕ ਬਣ ਜਾਵੇਗਾ ਤੇ ਗਲਤ ਰਸਤੇ ਦੀ ਵਜ੍ਹਾ ਕਰਕੇ ਮੇਰਾ ਮੁੰਡਾ ਵੀ ਉਸਦੇ ਰਾਹ ਵਿੱਚ ਕੋਈ ਰੋੜਾ ਨਹੀਂ ਬਣੇਗਾ। ਮੇਰਾ ਦਿਓਰ ਸੂਰਜ ਦੀ ਇਹ ਹਕੀਕਤ ਜਾਣ ਕੇ ਮੇਰੇ ਹੋਸ਼ ਉੱਡ ਗਏ। ਪਹਿਲਾਂ ਹੀ ਮੈਂ ਆਪਣੀ ਜ਼ਿੰਦਗੀ ਵਿੱਚ ਘੱਟ ਤਕਲੀਫਾਂ ਝੱਲੀਆਂ ਸੀ, ਜੋ ਮੇਰਾ ਮੁੰਡਾ ਮੇਰੇ ਦਿਓਰ ਸੂਰਜ ਮੇਰੇ ਲਈ ਇੱਕ ਨਵੀਂ ਮੁਸੀਬਤ ਬਣ ਗਈ ਸੀ। ਮੈਂ ਆਪਣੇ ਦਿਓਰ ਨੂੰ ਕਿਹਾ ਕਿ ਹੁਣ ਉਹ ਇਹ ਸੁਪਨੇ ਦੇਖਣੇ ਛੱਡ ਦੇਵੇ, ਕਿਉਂਕਿ ਉਹ ਮੈਨੂੰ ਬੇਵੱਸ ਤੇ ਮਜਬੂਰ ਸਮਝ ਕੇ ਮੇਰਾ ਇਸਤੇਮਾਲ ਕਰੇਗਾ। ਮੈਂ ਮਜਬੂਰ ਹੋ ਕੇ ਇਸਤੇਮਾਲ ਹੁੰਦੀ ਜਾਵਾਂਗੀ। ਮੈਂ ਉੱਥੋਂ ਨਿਕਲ ਕੇ ਸਿੱਧਾ ਪੁਲਿਸ ਸਟੇਸ਼ਨ ਗਈ ਤੇ ਸੂਰਜ ਤੇ ਮੁਕੱਦਮਾ ਦਰਜ ਕਰਵਾ ਦਿੱਤਾ। ਉਸਦੇ ਮੁੰਡੇ ਅਮਿਤ ਉੱਤੇ ਵੀ, ਕਿਉਂਕਿ ਉਸਨੇ ਮੇਰੇ ਮੁੰਡੇ ਨੂੰ ਗਲਤ ਰਸਤਿਆਂ ਉੱਤੇ ਪਾਇਆ ਸੀ। ਹੁਣ ਉਹ ਦੋਵੇਂ ਪਿਓ ਪੁੱਤ ਜੇਲ੍ਹ ਵਿੱਚ ਸੀ ਤੇ ਆਪਣੇ ਕੀਤੇ ਦੀ ਸਜ਼ਾ ਭੁਗਤ ਰਹੇ ਸੀ। ਰੱਬ ਦਾ ਵੀ ਇਹੋ ਜਿਹਾ ਕਰਨਾ ਸੀ ਕਿ ਮੈਂ ਪ੍ਰੈਗਨੈਂਸ ਮੇਰੀ ਪ੍ਰੈਗਨੈਂਸੀ ਖੁਦ ਹੀ ਸਾਫ਼ ਹੋ ਗਈ ਸੀ। ਉਸ ਗੱਲ ਤੋਂ ਬਾਅਦ ਹੁਣ ਮੈਂ ਦੁਬਾਰਾ ਕਦੀ ਵੀ ਰਿਸ਼ਤਿਆਂ ਉੱਤੇ ਭਰੋਸਾ ਨਹੀਂ ਕੀਤਾ ਸੀ। ਅੱਜ ਮੈਂ ਆਪਣੀ ਪੂਰੀ ਜ਼ਿੰਦਗੀ ਪਲਟ ਕੇ ਦੇਖਦੀ ਹਾਂ ਤਾਂ ਮੈਨੂੰ ਲੱਗਦਾ ਹੈ ਕਿ ਮੇਰਾ ਵਿਧਵਾ ਹੋਣਾ ਮੇਰੇ ਲਈ ਇੱਕ ਗੁਨਾਹ ਬਣ ਗਿਆ ਸੀ। ਸਾਡੇ ਸਮਾਜ ਵਿੱਚ ਇੱਕ ਵਿਧਵਾ ਔਰਤ ਨੂੰ ਜਿਉਣ ਦਾ ਹੱਕ ਕਿਉਂ ਨਹੀਂ ਦਿੱਤਾ ਜਾਂਦਾ? ਜੇਕਰ ਉਹ ਆਪਣੇ ਜਵਾਕਾਂ ਦੀ ਖੁਸ਼ੀ ਲਈ ਦੂਸਰਾ ਵਿਆਹ ਨਹੀਂ ਕਰਦੀਆਂ ਤਾਂ ਸਮਾਜ ਉਹਨਾਂ ਨੂੰ ਇਸ ਤਰ੍ਹਾਂ ਜਲੀਲ ਕਿਉਂ ਕਰਦਾ ਹੈ? ਮੈਨੂੰ ਇਸ ਟਾਈਮ ਆਪਣੇ ਮੁੰਡੇ ਨੂੰ ਛੱਡ ਕੇ ਦੂਸਰਾ ਵਿਆਹ ਕਰ ਲੈਣਾ ਚਾਹੀਦਾ ਸੀ ਕਿ ਵਿਆਹ ਤੋਂ ਬਾਅਦ ਮੇਰੇ ਮੁੰਡੇ ਨੂੰ ਪਿਆਰ ਮਿਲਦਾ ਜਿਸ ਤੋਂ ਜਿਸ ਦਾ ਉਹ ਹੱਕਦਾਰ ਸੀ? ਦੋਸਤੋ, ਤੁਸੀਂ ਮੇਰੇ ਇਹਨਾਂ ਸਵਾਲਾਂ ਦੇ ਜਵਾਬ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦਿਓ। ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।